ਫਿਲੌਰ ਪੁਲਿਸ ਨੇ ਅੱਜ ਅਮ੍ਰਿਤਪਾਲ ਦੇ ਭਰਾ ਹਰਪ੍ਰੀਤ ਅਤੇ ਉਸ ਦੇ ਸਾਥੀ ਲਵਪ੍ਰੀਤ ਨੂੰ ਫਿਲੌਰ ਕੋਰਟ ਵਿੱਚ ਪੇਸ਼ ਕੀਤਾ ਗਿਆ। ਜੱਜ ਸਾਹਿਬ ਨੇ ਚੌਦਾਂ ਦਿਨ ਲਈ ਇਹਨਾਂ ਦੋਨਾਂ ਨੂੰ ਕਸਟਡੀ 'ਚ ਭੇਜ ਦਿੱਤਾ। ਇਹ ਸਾਰੀ ਜਾਣਕਾਰੀ ਐਸਐਚਓ ਫਿਲੌਰ ਸੁਖਦੇਵ ਸਿੰਘ ਨੇ ਦਿੱਤੀ। ਹਰਪ੍ਰੀਤ ਤੇ ਲਵਪ੍ਰੀਤ ਦੇ ਵਕੀਲ ਜੋਏ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਫਿਲੌਰ ਦੀ ਪੁਲਿਸ ਕੋਰਟ ਵਿੱਚ ਇਹਨਾਂ ਦੋਨਾਂ ਕੋਲੋਂ ਕੋਈ ਰਿਕਵਰੀ ਨਹੀਂ ਪੇਸ਼ ਕਰਵਾ ਸਕੀ। ਅਸੀਂ ਇਹਨਾਂ ਦੋਨਾਂ ਦੀ ਜ਼ਮਾਨਤ ਲਾ ਦਿੱਤੀ ਹੈ, ਜੋ ਅਗਲੀ ਤਰੀਕ ਤੇਈ ਜੁਲਾਈ ਪਾ ਦਿੱਤੀ ਹੈ। ਹਰਪ੍ਰੀਤ ਦੇ ਚਾਚੇ ਨੇ ਦੱਸਿਆ ਕਿ ਸਾਰੀ ਸਰਕਾਰ ਦੀ ਸਿਆਸਤ ਹੈ, ਸਾਡਾ ਨਾਮ ਬਦਨਾਮ ਕਰ ਰਹੀ ਹੈ। ਫਿਲੌਰ ਤੋਂ ਰਾਜ ਕੁਮਾਰ ਨੰਗਲ ਦੀ ਰਿਪੋਰਟ।
ਸ਼ੁਕਰੀਆ ਜੀ। ਓਕੇ ਜੀ। ਸ਼ੁਕਰੀਆ ਜੀ। ਓਕੇ ਜੀ। ਕੋਰਟ ਵਿੱਚ ਪੇਸ਼ ਕਰਾਇਆ ਗਿਆ, ਕੀ ਉਹਨਾਂ ਦਾ ਅੰਦਰ ਗੱਲਬਾਤ ਹੋਈ ਤੁਹਾਡੀ ਕੋਰਟ ਵਿੱਚ?
ਦੇਖੋ ਜੀ, ਅੰਦਰ ਇਦਾਂ ਪੁਲਿਸ ਦੋ ਦਿਨ ਦਾ ਰਿਮਾਂਡ ਲੈ ਕੇ ਗਈ ਸੀ ਸੈਸ਼ਨ ਕੋਲੋਂ ਤੇ ਅੱਜ ਇਹਨਾਂ ਨੇ ਪੇਸ਼ ਕਰਕੇ ਕੋਈ ਵੀ ਫਰਦਰ ਸਾਡੇ ਕੋਲੋਂ ਨਾ ਕੋਈ ਲਿੰਕ ਲੱਭਿਆ ਤੇ ਨਾ ਹੀ ਸਾਡੇ ਕੋਲੋਂ ਕੋਈ ਰਿਕਵਰੀ ਹੋਈ ਹੈ, ਨਾ ਹੀ ਕੋਈ ਕਰੰਸੀ ਹੋਈ ਹੈ ਸਾਡੇ ਕੋਲੋਂ ਰਿਕਵਰ, ਕੁਝ ਵੀ ਰਿਕਵਰ ਨਹੀਂ ਹੋਇਆ ਸਾਡੇ ਕੋਲੋਂ ਫਰਦਰ ਤੇ ਹੁਣ ਜੁਡੀਸ਼ੀਅਲ ਕਰ ਦਿੱਤਾ ਗਿਆ ਜੀ।
ਕੀ ਰਿਮਾਂਡ ਕਹਿੰਦੇ ਸੀ, ਰਿਮਾਂਡ ਰਿਮੂਡ ਦਾ ਵੀ?
ਨਹੀਂ ਜੀ ਨਹੀਂ, ਅੱਜ ਰਿਮਾਂਡ ਤਾਂ ਨਹੀਂ ਹੈ, ਜੁਡੀਸ਼ੀਅਲ ਹੋ ਗਿਆ ਜੀ ਇਹਨਾਂ ਦਾ।
ਇਹ ਜਲੰਧਰ ਇੱਕ ਕੋਰਟ ਦੇ ਵਿੱਚ ਜਿਹੜੀ ਵੀਡੀਓ ਇਹਨਾਂ ਨੇ ਗ੍ਰਾਫੀ ਦਿਖਾਈ ਹੈ, ਉਹਦੇ ਕੀ ਉਹ ਕੀ ਚੀਜ਼ ਲੱਗਦੀ ਹੈ ਜੀ?
ਅਹ ਜਿਹੜੀ ਇਹਨਾਂ ਨੇ ਮੌਕੇ ਤੋਂ ਵੀਡੀਓ ਬਣਾਈ ਹੈ ਜੀ, ਮੌਕੇ ਤੋਂ ਵੀਡੀਓ ਬਣਾਈ, ਉਹ ਇਹਨਾਂ ਨੇ ਹਜੇ ਤੱਕ ਕੋਰਟ 'ਚ ਨਹੀਂ ਪੇਸ਼ ਕੀਤੀ ਜੀ, ਉਹਦੀ ਕਾਪੀ ਕੋਰਟ 'ਚ ਨਹੀਂ ਪੇਸ਼ ਕੀਤੀ।
ਹਾਂਜੀ। ਜਿੱਦਾਂ ਇੱਥੇ ਕੋਰਟ ਦੇ ਵਿੱਚੋਂ, ਲੋਅਰ ਕੋਰਟ ਚੋਂ ਰਿਮਾਂਡ ਕੈਂਸਲ ਕਰਤਾ ਸੀ, ਹਾਈ ਸੈਸ਼ਨ ਤੋਂ ਮਿਲਿਆ, ਉਹਦੇ ਬਾਰੇ ਕੀ ਜੱਜ ਸਾਹਿਬ ਨੇ ਕੀ
ਜੀ। ਉਹਦੇ ਬਾਰੇ ਵੀ ਜੀ ਇਦਾਂ ਜੋ ਕੋਰਟ ਦਾ ਹੁਕਮ ਆ ਉਹ ਮੰਨਣਾ ਪਿਆ ਜੀ, ਮੰਨਣਾ ਹੀ ਪੈਣਾ ਸੀ। ਤੇ ਹੁਣ ਅੱਜ ਪੇਸ਼ ਕੀਤਾ ਤੇ ਅੱਜ ਤਾਂ ਸਾਡੇ ਕੋਲ ਰਿਕਵਰ ਕੁਝ ਨਹੀਂ ਹੋਇਆ। ਜੋ ਲੋਅਰ ਕੋਰਟ ਨੇ ਪਹਿਲਾਂ ਦੇਖ ਕੇ ਇਹਨਾਂ ਨੂੰ ਜੁਡੀਸ਼ੀਅਲ ਭੇਜਿਆ ਸੀ, ਉਹੀ ਅੱਜ ਹੋਇਆ ਦੁਬਾਰਾ।
ਅੱਜ ਕੁਝ ਬਰਾਮਦੀ, ਕੁਝ ਹੋਰ?
ਨਹੀਂ, ਕੋਈ ਬਰਾਮਦਗੀ ਨਹੀਂ, ਕੋਈ ਲਿੰਕ ਨਹੀਂ ਸਾਡੇ ਕੋਲ।
ਪੁਲਿਸ ਦਾ ਪੱਖ ਕੀ ਰਿਹਾ?
ਪੁਲਿਸ ਦਾ ਪੱਖ ਵੀ ਕੋਈ ਨਹੀਂ ਰਿਹਾ ਜੀ ਐਸ ਸੱਚ ਇਦਾਂ ਦਾ ਕੁਝ ਤਾਂ, ਕਿਉਂਕਿ ਕੁਝ ਸਾਡੇ ਅਸੀਂ ਬੇਗੁਨਾਹ ਜੀ।
ਠੀਕ ਹੈ।
ਸਾਡੇ ਕੋਲੋਂ ਬੇਗੁਨਾਹੀ ਸਬੂਤ ਹੁੰਦੀ ਵੀ ਆ, ਅੱਗੇ ਵੀ ਹੋਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਮਤਲਬ ਕਹਿੰਦਾ ਕੋ ਕੋਰਟ ਕਹਿੰਦੇ ਨਜਾਇਜ਼ ਹੈ ਇਹ ਦੋਨੋਂ ਜਾਂਦੇ ਹੈ ਨਾ ਗੱਲ।
ਦੇਖੋ ਜੀ, ਬਿਲਕੁਲ ਨਜਾਇਜ਼ ਆ। ਡੇ ਵਨ ਤੋਂ ਮੈਂ ਫੋਲੋ ਕਰ ਰਿਹਾ ਇਸ ਕੇਸ ਨੂੰ, ਡੇ ਵਨ ਤੋਂ ਮੈਂ ਇਹੀ ਗੱਲ ਕਹਿ ਰਿਹਾ, as per their F I R ਕਿ ਇਹ ਸਿਰਫ ਸਾਨੂੰ ਡਿਫੇਮ ਕਰਨ ਲਈ ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਆ ਤਾਂ ਕਿ ਸਾਡਾ ਭਾਈ ਅਮ੍ਰਿਤਪਾਲ ਸਿੰਘ ਉਹਨਾਂ ਨਾਲ ਨਾਮ ਜੁੜਦਾ।
ਹਾਂਜੀ।
ਇਸ ਕ- ਮੈਂ ਉਹਨਾਂ ਦਾ ਬ੍ਰਦਰ ਆ, ਮਤਲਬ ਅ, ਹਰਪ੍ਰੀਤ ਸਿੰਘ ਉਹਨਾਂ ਦੇ ਬ੍ਰਦਰ ਆ, ਸਾਡੇ ਜਿਹੜੇ ਕਲਾਇੰਟ ਹੈਗੇ ਨੇ, ਤੇ ਇਸ ਕਰਕੇ ਸਾਨੂੰ ਡਿਫੇਮ ਕੀਤਾ ਜਾ ਰਿਹਾ। ਅਦਰਵਾਈਜ਼ ਸਾਡੇ ਕੋਲੋਂ ਨਾ ਕੁਝ ਰਿਕਵਰ ਹੋਇਆ ਸੀ ਪਹਿਲਾਂ, ਨਾ ਹੁਣ ਦੁਬਾਰਾ ਰਿਕਵਰ ਹੋਇਆ ਕੁਝ।
ਕੀ ਇਹਨਾਂ ਨੇ ਜ਼ਮਾਨਤ ਲਾਈ ਹੋਈ ਹੈ?
ਜੀ, ਜ਼ਮਾਨਤ ਲੱਗੀ ਹੋਈ ਹੈ।
ਕਿਹੜੀ ਤਰੀਕੇ ਜ਼ਮਾਨਤ ਹੋਈ?
ਤੇਈ ਤਰੀਕ ਨੂੰ ਸੁਣਵਾਈ ਹੈ ਜੀ ਉਹਦੀ।
ਠੀਕ।
ਜੀ।
ਸ਼ੁਕਰੀਆ।
ਉਹ ਜੀ ਅਸੀਂ ਤੇ ਪਹਿਲਾਂ ਹੀ ਸਾਨੂੰ ਪਤਾ ਸੀਗਾ ਕਿ ਇਹ ਜਿਹੜਾ ਨਾ ਝੂਠੇ ਕੇਸ 'ਚ ਫਸਾਇਆ ਜਾ ਰਿਹਾ ਵਾ।
ਜੀ।
ਤੇ ਉਹ ਦੇਖੋ, ਇਹਨਾਂ ਨੇ ਪੂਰੀ ਚਾਰਾਜੋਈ ਕੀਤੀ ਆ। ਪੁਲਿਸ ਨੇ ਉੱਥੇ ਸੈਸ਼ਨ ਕੋਰਟ ਤੇ ਜਾ ਕੇ ਅਪੀਲ ਕੀਤੀ ਸੀ, ਉੱਥੋਂ ਦੋ ਦਿਨ ਦਾ ਰਿਮਾਂਡ ਮਿਲਿਆ ਸੀਗਾ।
ਜੀ ਜੀ।
ਫਿਰ ਇਹਨਾਂ ਨੂੰ ਲੱਗਦਾ ਕਿ ਪਤਾ ਨਹੀਂ, ਸਾਨੂੰ ਤਾਂ ਗੁਰੂ ਸਾਹਿਬ ਤੇ ਪੂਰਾ ਵਿਸ਼ਵਾਸ ਆ ਕਿ ਅਸੀਂ ਸੱਚੇ ਆ, ਕੋਈ ਗੱਲ ਨਹੀਂ ਇਹੋ ਜਿਹੀ।
ਜੀ।
ਤੇ ਅੱਜ ਇਹਨਾਂ ਦੋ ਦਿਨ ਜਿਹੜਾ ਰਿਮਾਂਡ ਸੀ ਉਹ ਖਤਮ ਹੋਣ ਤੇ ਅੱਜ ਪੇਸ਼ ਕੀਤਾ ਸੀਗਾ, ਤੇ ਉਹਦੇ ਵਿੱਚ ਇਹਨਾਂ ਕੋਈ ਰਿਕਵਰੀ ਨਵੀਂ ਨਹੀਂ ਕਰ ਸਕੇ।
ਹਾਂਜੀ। ਤੁਸੀਂ ਬੇਲ ਵੀ ਲਾਈ ਕੋਈ?
ਹਾਂਜੀ, ਬੇਲ ਲਾਈ ਹੋਈ।
ਕੀ ਬੇਲ 'ਚ ਕੀ ਆ?
ਉਹ ਬੇਲ ਤੇਈ ਤਰੀਕ ਦੀ ਆ। ਪਹਿਲੋਂ ਜਿਹੜੀ ਵੀਹ ਤਰੀਕ ਸੀ, ਉਹ ਫਿਰ ਵਕੀਲ ਸਾਹਿਬ ਨੂੰ ਕਹਿ ਕੇ ਅਸੀਂ ਐਕਸਟੈਂਡ ਕਰਾਈ।
ਤੇਈ ਤਰੀਕ ਹੈ ਜੀ। ਰਿਮਾਂਡ 'ਚ ਕੀ ਦੱਸਿਆ, ਕੀ ਇਹਨਾਂ ਨੇ ਪੁੱਛਗਿੱਛ ਕੀਤਾ, ਪਤਾ ਲੱਗਿਆ, ਦੱਸੇ ਕੁਛ?
ਪੁੱਛ ਗਿੱਛ ਦਾ ਤੇ ਅਜੇ ਇੰਨੀ ਸਾਡੀ ਡੀਪਲੀ ਗੱਲ ਨਹੀਂ ਹੋਈ ਉਹਨਾਂ ਨਾਲ, ਪਰ ਉਹ ਤੋਂ ਲੱਗਦਾ ਹੀ ਹੈ ਕਿ ਜੇ ਕੋਈ ਗੱਲਬਾਤ ਹੋ ਹੋਈ ਹੁੰਦੀ ਤੇ ਉਹਨਾਂ ਨੂੰ ਦੱਸ ਹੀ ਦੇਣਾ ਸੀ ਉਹਨਾਂ।
ਹਾਂਜੀ। ਓਕੇ, ਚੌਦਾਂ ਦਿਨ ਦੀ ਕਸਟਡੀ 'ਚ ਭੇਜਤਾ ਹੈ ਜੀ।
ਹਾਂਜੀ ਹਾਂਜੀ, ਉਹਨਾਂ ਦਾ ਭੇਜਦਾ।
ਠੀਕ ਹੈ ਜੀ।
ਚੌਦਾਂ ਦਿਨ ਦਾ ਜੁਡੀਸ਼ੀਅਲ ਕਸਟਡੀ ਵਿੱਚ ਭੇਜ ਰਿਹਾ।
ਅੱਛਾ ਜੀ, ਕੋਈ ਹੋਰ ਕੁਛ ਬਰਾਮਦੀ, ਕੋਈ ਹੋਰ ਨਵਾਂ ਚੀਜ਼?
ਨਹੀਂ ਜੀ।
ਹਾਂਜੀ, ਓਕੇ।